ਦੇਸ਼ ਭਰ ਵਿੱਚ ਚੱਲ ਰਹੇ ਕਰੋਨਾ ਮਹਾਮਾਰੀ ਕਾਰਨ ਜਿੱਥੇ ਸਾਰੇ ਮੈਰਿਜ ਪੈਲੇਸ ਬੰਦ ਹਨ, ਇਸ ਦੇ ਮੱਦੇਨਜ਼ਰ ਜ਼ਿਲ੍ਹਾ Moga ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਨਵੇਂ ਤਰੀਕੇ ਵਿਲੱਖਣ ਨਾਲ ਵਿਆਹ ਕਰਵਾ ਕੇ ਇੱਕ ਅਨੋਖੀ ਮਿਸਾਲ ਕਾਇਮ ਕੀਤੀ ਹੈ। ਅੱਜ ਅਸੀਂ ਤੁਹਾਨੂੰ Moga ਦੇ ਵਸਨੀਕ ਜੋਨੀ ਦੇ ਵਿਆਹ ਬਾਰੇ ਦੱਸ ਰਹੇ ਹਾਂ। ਇਹ ਵਿਆਹ ਇੱਕ ਸਧਾਰਨ ਢੰਗ ਨਾਲ ਕੀਤਾ ਗਿਆ ਹੈ, ਜਿੱਥੇ ਲਾੜਾ ਆਪਣੇ ਪਰਿਵਾਰ ਨਾਲ ਵਿਆਹ ਕਰਾਉਣ ਲਈ ਫਰੀਦਕੋਟ ਗਿਆ ਸੀ ਅਤੇ ਸਮਾਜਿਕ ਦੂਰੀ ਨੂੰ ਵੇਖਦਿਆਂ ਉਹ ਦੁਲਹਨ ਨੂੰ ਆਪਣੇ ਬੁਲਟ ਉੱਤੇ ਲੈ ਆਇਆ।
ਜਾਣਾ।
ਪਹਿਲਾਂ ਹੀ ਸ਼ੌਂਕ ਸੀ ਵੀਰੇ ਯਾਰ ਆਪਣਾ, ਤੇ ਉੱਤੋਂ ਲੋਕਡਾਊਨ ਆ ਗਿਆ ਤੇ ਇਹਦੇ ਫਾਇਦਾ ਹੋ ਗਿਆ ਆਪਣਾ ਤੇ ਸ਼ੌਂਕ ਦਾ ਸ਼ੌਂਕ ਪੂਰਾ ਹੋ ਗਿਆ।
तो किसी ने रास्ते में पूछा नहीं जे बुलेट ते जा रहे हो शादी करने?
किसी ने नहीं पूछा।
पूछा नहीं?
नहीं।
मन में कितना खुशी है जो बुलेट ते फिर?
बहुत खुशी है।
हैं?
बहुत खुशी है।
ਮੇਰਾ ਨਾਮ ਰਿੰਕੂ ਸਿੰਘ ਹੈ ਵੀਰੇ।
भाई, जो एक लड़का ने जो शादी करके, वो आपको कौन लगता है?
वो मेरा साला है। उसका बचपन से शौक था कि मैं बुलेट पर शादी करने के लिए जाना है। जो लॉकडाउन चलते समय ਫਿਰ ਵੀ ਆਪਾਂ ਬੁਲਟ 'ਤੇ ਸ਼ਾਦੀ ਕਰਨ ਲਈ ਗਏ, ਠੀਕ ਹੈ ਜੀ। ਜੋ ਸਰਕਾਰ ਨੇ ਸਾਨੂੰ ਅਸੂਲ ਦਿੱਤੇ ਸੀ, ਅਸੀਂ ਉਹ ਰੂਲਾਂ ਦੀ ਪਾਲਣਾ ਕੀਤੀ ਆ ਅਤੇ ਸਾਡੀ ਸ਼ਾਦੀ ਵਧੀਆ ਹੋ ਗਈ। ਅਸੀਂ ਬੁਲਟ 'ਤੇ ਗਏ, ਬੁਲਟ 'ਤੇ ਵਾਪਸ ਆ ਗਏ।
दोनों ही खुश है?
ਹਾਂਜੀ ਹਾਂ।
हाँ?
ਹਾਂਜੀ।
ते रास्ते में कोई रोका तो नहीं?
ਨਹੀਂ, ਕੋਈ ਰੋਕ ਟੋਕ ਨਹੀਂ ਹੋਈ।
Moga ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, SMZ News.